ਤੁਸੀਂ ਕੀ ਪ੍ਰਾਪਤੀ ਲੈ ਕੇ ਜਨਤਾ ਦੀ ਕਚਹਿਰੀ ਜਾਓਗੇ? ਪਲੱਸ ਜਿਹੜਾ ਪ੍ਰਾਪਤੀਆਂ ਦਾ, ਜਿਹੜਾ ਵਿਕਾਸ ਦਾ ਦਾਅਵਾ ਧਾਲੀਵਾਲ ਸਾਹਿਬ ਕਰ ਰਹੇ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ, ਮੇਰਾ ਮੰਨਣਾ ਇਹ ਹੈ ਕਿ ਧਾਰੀਵਾਲ ਸਾਹਿਬ ਇੱਥੋਂ ਦੇ ਜੰਮਪਲ ਨੇ। ਜੇ ਏਡੇ ਜ਼ਿੰਮੇਵਾਰ ਬੰਦੇ ਹੋ ਕੇ ਉਹਨਾਂ ਨੂੰ ਕੰਮ ਨਹੀਂ ਦਿਖਦੇ ਤੇ ਉਹਨਾਂ ਨੂੰ ਕੀ ਕੀਤਾ ਜਾ ਸਕਦਾ? ਉਹ ਫਿਰ ਇਹਦਾ ਮਤਲਬ ਲੋਕਾਂ ਦੇ ਦੁੱਖ ਤਕਲੀਫ ਵੀ ਉਹਨਾਂ ਨੂੰ ਨਹੀਂ ਦੱਸਣਗੇ।
ਇਹਦੀ ਕੀ ਮਨਸ਼ਾ ਜਿਹੜੇ ਕੈਬਨਿਟ ਮੰਤਰੀਆਂ ਨੂੰ ਉਤਾਰਿਆ ਗਿਆ ਮੈਦਾਨ 'ਚ?
ਇਹਦਾ ਮਤਲਬ ਹੈ ਉਹ ਪਾਰਟੀ ਕਿਤੇ ਨਾ ਕਿਤੇ ਕਮਜ਼ੋਰ ਹੋਈ ਹੈ ਪਾਰਟੀ। ਦੇਖੋ, ਉਹਨਾਂ ਦਾ ਮੰਨਣਾ ਸੀ ਚੰਗੇ ਅਸੀਂ ਮਤਲਬ ਜਿਹੜੇ ਇਹ ਪੁਸ਼ਤੈਨੀ ਜਿਹੜੇ ਪਰਿਵਾਰ ਅਸੀਂ ਉਹੋ ਜਿਹੇ ਨਹੀਂ ਕਰਾਂਗੇ, ਅਸੀਂ ਨਵੇਂ ਘਰਾਂ ਦੇ ਮੁੰਡਿਆਂ ਨੂੰ ਮੌਕਾ ਦੇਵਾਂਗੇ। ਇਹਦਾ ਮਤਲਬ ਪਾਰਟੀ ਕਮਜ਼ੋਰ ਹੋ ਗਈ ਹੈ ਕਿ ਪਾਰਟੀ ਦੇ ਨਾਂ ਦੇ ਉੱਤੇ ਲੋਕ ਜਿੱਤੇ ਸੀ, ਹੁਣ ਬੰਦੇ ਦੇ ਨਾਂ ਦੇ ਉੱਤੇ ਪਾਰਟੀ ਜਿਤਾਉਣਾ ਚਾਹੁੰਦੀ ਹੈ।
ਕਾਂਗਰਸ ਹਾਈ ਕਮਾਂਡ ਵੱਲੋਂ ਪੰਜਾਬ ਦੀ ਸਭ ਤੋਂ ਮਹੱਤਵਪੂਰਨ ਮੰਨੀ ਜਾਂਦੀ ਲੋਕ ਸਭਾ ਸੀਟ ਸ਼੍ਰੀ Amritsar ਸਾਹਿਬ ਲਈ ਲਗਾਤਾਰ ਤੀਸਰੀ ਵਾਰ Gurjeet Singh Aujla ਨੂੰ ਮੈਦਾਨ 'ਚ ਉਤਾਰਿਆ ਗਿਆ ਹੈ। ਤਾਂ ਸਾਡੇ ਨਾਲ ਮੌਜੂਦ ਨੇ Gurjeet Singh Aujla. ਔਜਲਾ ਜੀ, ਕੀ ਕਾਰਨ ਸਮਝਦੇ ਹੋ ਪਾਰਟੀ ਵੱਲੋਂ ਲਗਾਤਾਰ ਤੀਸਰੀ ਵਾਰੀ ਤੁਹਾਡੇ 'ਚ ਭਰੋਸਾ ਪ੍ਰਗਟਾਇਆ ਗਿਆ?
ਮੇਰਾ ਖਿਆਲ ਇਹ ਜਿਹੜੇ ਵੀ ਕਾਰਨ ਹੈ, ਇਹ ਗੁਰੂ ਰਾਮਦਾਸ ਜੀ ਦੀ ਨਗਰੀ, ਇਹਨਾਂ ਪਵਿੱਤਰਾਂ ਸਰੋਵਰਾਂ ਦੀ ਨਗਰੀ, ਉੱਥੋਂ ਦੇ ਵਸਦੇ ਲੋਕਾਂ ਦੇ ਹਾਵ ਭਾਵ ਤੇ ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਉਹਦੇ ਵੱਲੋਂ ਜਿਹੜਾ ਪਾਰਟੀ ਪ੍ਰਤੀ ਔਰ ਦੇਸ਼ ਪ੍ਰਤੀ ਔਰ ਕਹਿ ਸਕਦੇ ਕਿ ਪਾਰਲੀਮੈਂਟ ਦੇ ਪ੍ਰਤੀ ਕੀਤੇ ਕੰਮਾਂ ਨੂੰ ਦੇਖਦੇ ਹੋਏ ਉਹਨਾਂ ਨੇ ਦੁਬਾਰਾ ਇਹ ਟਿਕਟ ਦੇ ਕੇ ਮੈਨੂੰ ਭੇਜਿਆ ਹੈ ਲੋਕ ਸਭਾ ਦੇ ਉਮੀਦਵਾਰ ਵਜੋਂ Amritsar ਤੋਂ। ਔਰ ਮੈਂ ਸਮਝਦਾ ਕਿ ਜਿਹੜੀ ਟਿਕਟ ਹੈ ਇਹ ਸਾਡੀ ਜਿਹੜੀ ਇੱਥੋਂ ਦੀ ਲੋਕ ਨੇ, ਮੈਂ ਉਹਨਾਂ ਨੂੰ ਸਮਰਪਿਤ ਕਰਦਾ ਕਿ ਉਹਨਾਂ ਦੀ ਟਿਕਟ ਹੈ, ਕਿਉਂਕਿ ਬਾਰ-ਬਾਰ ਟਿਕਟ ਦੇਣਾ ਪਾਰਟੀ ਵੱਲੋਂ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਤਾਂ ਹੀ ਦਿੱਤੀ ਜਾ ਸਕਦੀ ਹੈ ਜੇ ਲੋਕ ਭਰੋਸਾ ਕਰਨ ਤੇ। ਸੋ ਮੈਂ ਇਹ ਮੰਨਦਾ ਹਾਂ ਕਿ ਇਹ ਜੋ ਕੁਝ ਵੀ ਹੈ ਇਹ ਇਸ ਨਗਰੀ ਦਾ ਹੀ ਹੈ ਤੇ ਉਹਨਾਂ ਦਾ ਹੀ ਸਭ ਕੁਝ ਹੈ।
ਤੁਸੀਂ ਪਾਰਲੀਮੈਂਟ ਦੀ ਗੱਲ ਕੀਤੀ, ਪਾਰਲੀਮੈਂਟ 'ਚ ਇੱਕ ਵੱਡਾ ਹਾਦਸਾ ਹੋਣੋਂ ਬਚਾਇਆ ਸੀ ਤੁਸੀਂ ਸਮੋਕ ਬੰਬ ਨੂੰ ਆਪਣੀ ਜਾਨ ਤੇ ਖੇਡ ਕੇ। ਲੱਗਦਾ ਕਿ ਉਹ ਜਿਹੜੀ ਘਟਨਾ ਸੀ ਕਿਤੇ ਨਾ ਕਿਤੇ ਉਹ ਵੀ ਇੱਕ ਬੜੀ ਹੈਲਪਫੁਲ ਰਹੀ ਹੈ ਇਸ
ਦੇਖੋ, ਉਹ ਤੇ ਸਾਡੇ ਪੰਜਾਬੀਆਂ ਦੇ ਮਤਲਬ ਖੂਨ 'ਚ ਹੈ ਕਿ ਜਿੱਥੇ ਵੀ ਕੋਈ ਮੁਸ਼ਕਲ ਆਵੇ, ਜਿੱਥੇ ਕੋਈ ਦਿੱਕਤ ਹੋਵੇ, ਅਸੀਂ ਲੋਕ ਖੜ੍ਹਦੇ ਹਾਂ ਔਰ ਉਹਦੇ ਸਾਡਾ ਮਾਣ ਵਧਾਇਆ ਦੇਸ਼ ਦੇ ਵਿੱਚ। ਜਿੱਥੇ ਪੰਜਾਬੀਆਂ ਦਾ ਮਾਣ ਵਧਿਆ ਉੱਥੇ ਪਾਰਟੀ ਦਾ ਵੀ ਮਾਣ ਵੱਧਦਾ ਹੈ, ਕਿਉਂਕਿ ਜਦੋਂ ਇਹੋ ਜਿਹੀ ਭੀੜ ਬਣੇ ਉਹਦੇ ਬਾਅਦ 'ਚ ਪਤਾ ਲੱਗਾ ਨਾ ਕਿ ਉਹ ਸਮੋਕ ਬੰਬ ਸੀ, ਪਹਿਲੋਂ ਤਾਂ ਨਹੀਂ ਨਾ ਪਤਾ ਕਿ ਉਹ ਬੰਬ ਹੈ। ਉਹ ਤੇ ਘੁਸਪੈਠੀਏ ਸਨ ਜਿਨ੍ਹਾਂ ਨੇ ਘੁਸਪੈਠ ਕੀਤੀ। ਸੋ ਇਹ ਇੱਕ ਸਾਡਾ ਕਲਚਰ ਹੈ ਇੱਥੋਂ ਦਾ। ਸੋ ਮੈਂ ਮੰਨਦਾ ਕਿ ਉਹ ਵੀ ਇੱਕ ਹਿੱਸਾ ਹੋਏਗਾ। ਮੇਰਾ ਮੰਨਣਾ ਹੈ ਕਿ ਇਹ ਚੌਪੱਖੀ ਜੇ ਬੰਦਾ ਹਰ ਪੱਖ ਦੇ ਉੱਤੋਂ ਕੰਮ ਕੀਤਾ ਹੋਵੇ, ਸਮਾਜ 'ਚ ਅੱਛੇ ਕੰਮ ਕੀਤੇ ਹੋਣ, ਪਾਰਲੀਮੈਂਟ 'ਚ ਆਵਾਜ਼ ਰੱਖੀ ਹੋਵੇ, ਮਸਲੇ ਹੱਲ ਕਰਾਏ ਹੋਣ, ਲੋਕਾਂ ਦੇ ਨਿੱਜੀ ਮਸਲੇ ਹੱਲ ਕੀਤੇ ਹੋਣ, ਲੋਕਾਂ ਦਾ ਮੇਲ ਜੋਲ ਹੋਵੇ, ਤਦ ਹੀ ਜਾ ਕੇ ਚੀਜ਼ਾਂ ਜਿਹੜੀਆਂ ਨੇ ਇਹ ਮਤਲਬ ਹੋ ਸਕਦੀਆਂ ਨੇ, ਤਦ ਹੀ ਜਾ ਕੇ ਵਿਸ਼ਵਾਸ ਬਣਦਾ ਆ।
ਜੀ ਭਾਜੀ, ਬੜੀ ਕਸ਼ਮਕਸ਼ ਰਹੀ ਹੈ ਇਸ ਵਾਰੀ ਟਿਕਟ ਨੂੰ ਲੈ ਕੇ। ਬੜੇ ਵੱਡੇ ਵੱਡੇ ਥੰਬ ਜਿਹੜੇ ਹੈ ਉਹਨਾਂ ਵੱਲੋਂ ਟਿਕਟ ਦੀ ਦਾਅਵੇਦਾਰੀ ਜਤਾਈ ਗਈ ਸੀ, ਚਾਹੇ ਉਹ ਸਾਬਕਾ ਉਪ ਮੁੱਖ ਮੰਤਰੀ ਓਪੀ ਸੋਨੀ ਨੇ ਜਾਂ ਫਿਰ ਕੈਬਨਿਟ ਵਜ਼ੀਰ ਰਹਿ ਚੁੱਕੇ ਸੁਖਵਿੰਦਰ ਸਿੰਘ ਸਰਕਾਰੀਆ ਨੇ। ਤਾਂ ਵੱਡੇ ਵੱਡੇ ਨਾਮ ਸੀ ਔਰ ਚਰਚਾ ਇਹ ਸੀ ਕਿ ਇਸ ਵਾਰੀ ਟਿਕਟ ਨੂੰ ਲੈ ਕੇ ਬੜਾ ਘਮਸਾਨ ਮਚਿਆ ਹੈ। ਹੁਣ ਟਿਕਟ ਮਿਲ ਚੁੱਕੀ ਹੈ, ਲੱਗਦਾ ਕਿ ਇਹ ਜਿਹੜੇ ਵੱਡੇ ਨਾਮ ਜਿਹੜੇ ਟਿਕਟ ਦੇ ਦਾਅਵੇਦਾਰ ਸੀ ਇਹ ਹੁਣ ਪੂਰੀ ਦਿਲੋਂ ਮਦਦ ਕਰਨਗੇ?
ਦੇਖੋ, ਇਹ ਨਾ ਇੱਕ ਲੋਕਤੰਤਰ ਪ੍ਰਕਿਰਿਆ ਹੁੰਦੀ ਹੈ ਔਰ ਮੇਰੇ ਬਹੁਤ ਸਤਿਕਾਰਯੋਗ ਨੇ ਸਾਰੇ, ਔਰ ਜਦੋਂ ਵੀ ਇਹ ਟਿਕਟ ਫੈਸਲਾ ਹੋਇਆ, ਸਭਨਾਂ ਨੂੰ ਨਾਲ ਸਹਿਮਤੀ ਦੇ ਨਾਲ ਹੀ ਇਹਦੇ ਤੇ ਫੈਸਲਾ ਹੋਇਆ, ਕਿਉਂਕਿ ਹਰ ਕੋਈ ਚਾਹੁੰਦਾ ਟਿਕਟ ਜਿੱਤੀ ਜਾਵੇ। ਸੋ ਉਹ ਵੀ ਸਾਡਾ, ਮੈਂ ਹਮੇਸ਼ਾ ਹੀ, ਕਿਉਂਕਿ ਇਸ ਮਾਨਯੋਗ ਓਪੀ ਸੋਨੀ ਜੀ ਹਮੇਸ਼ਾ ਹੀ ਉਹਨਾਂ ਦੇ ਨਾਲ, ਤੁਹਾਨੂੰ ਪਤਾ ਕਿ ਬਾਪ ਵਾਲਾ ਬੱਚਿਆਂ ਵਾਲਾ ਇੱਕ ਰਿਸ਼ਤਾ ਰਿਹਾ ਸਾਡੇ ਨਾਲ, ਮਤਲਬ ਹਮੇਸ਼ਾ ਉਹਨਾਂ ਦਾ ਆਸ਼ੀਰਵਾਦ ਰਿਹਾ ਵਾ, ਸਿਆਸੀ ਗੁਰੂ ਦੇ ਤੌਰ ਤੇ ਵੀ, ਔਰ ਸਰਕਾਰੀਆ ਸਾਹਿਬ ਨਾਲ ਵੀ ਬੜੇ ਸੁਖਾਵੇਂ ਸੰਬੰਧ ਰਹੇ ਆ।
ਸਿਆਸੀ ਗੁਰੂ ਦੇ ਤੌਰ ਤੇ ਵੇਖਿਆ ਜਾਂਦਾ।
ਠੀਕ ਹੈ, ਟਿਕਟ ਮੰਗਣਾ ਇੱਕ, ਕਿਉਂਕਿ ਦੂਜੇ ਵੀ ਲੋਕ ਹੁੰਦੇ ਜਿਹੜੇ ਟਿਕਟ ਚਾਹੁੰਦੇ ਆ ਮਿਲੇ, ਔਰ ਮੰਗਣਾ ਇੱਕ ਅਧਿਕਾਰ ਖੇਤਰ ਹੈ। ਸੋ ਹੁਣ ਉਹ ਆਪ ਜ਼ਿੰਮੇਵਾਰੀ ਆਪ ਕਮਾਂਡ ਸਮਝਣ।
ਪਰ ਚਰਚਾ ਆਮ ਕਿਆਸ ਰਹੀ ਹੈ ਕਿ ਇਸ ਵਾਰ ਅੰਦਰੂਨੀ ਵਿਰੋਧ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਨਹੀਂ, ਮੇਰਾ ਨਹੀਂ ਖਿਆਲ ਕੋਈ ਇਹੋ ਜਿਹੀ ਗੱਲ ਹੋਵੇ। ਤੁਹਾਡੇ ਸਾਹਮਣੇ ਹੋਣਾ ਸਾਰਾ ਕੁਝ, ਦਿਨ ਤੇ 40 ਰਹਿ ਗਏ ਨੇ, ਕੋਈ ਬਹੁਤਾ ਲੰਬਾ ਸਮਾਂ ਤੇ ਹੈ ਨਹੀਂਗਾ। ਔਰ ਸਾਰੇ ਪਾਰਟੀ ਪ੍ਰਤੀ ਵਫਾਦਾਰ ਨੇ, ਸਾਰਿਆਂ ਨੂੰ ਪਤਾ ਹੈ ਕਿ ਇਸ ਵੇਲੇ ਲੜਾਈ ਜਿਹੜੀ ਉਹ ਕਨਸਟੀਟਿਊਸ਼ਨ ਨੂੰ ਬਚਾਉਣ ਦੀ ਹੈ, ਜਿੱਥੇ ਲੋਕਾਂ ਨੇ ਮਤ ਦਾ ਦਾਨ ਕਰਨਾ, ਇੱਕ ਇੱਕ ਲੀਡਰ ਨੇ ਆਪਣਾ ਹਿੱਸਾ ਪਾਉਣਾ ਇਸ ਚੀਜ਼ ਦੇ ਵਿੱਚ ਕਿ ਦੇਸ਼ ਦੇ ਵਿੱਚ ਜਿਹੜਾ ਜੋ ਮਾਹੌਲ ਬਣਿਆ ਹੈ ਉਹਨੂੰ ਬਦਲਣ ਦੀ ਲੋੜ ਹੈ ਤੇ ਉਹਨੂੰ ਕੌਣ ਬਦਲ ਸਕਦੇ ਨੇ। ਇਹਦੇ ਵਿੱਚ ਠੀਕ ਹੈ ਕਿਤੇ ਨਾ ਕਿਤੇ ਮਨ ਦੇ ਵਿੱਚ ਗੱਲਾਂ ਹੁੰਦੀਆਂ ਨੇ, ਪਰ ਸਭ ਤੋਂ ਵੱਡੀ ਜਿਹੜੀ ਜ਼ਰੂਰੀ ਗੱਲ ਹੈ, ਸਾਨੂੰ ਇੱਕ ਮਤ ਹੋਣਾ ਪਊਗਾ ਕਿ ਆਪਾਂ ਨੂੰ ਜਿਹੜੀ ਪਾਰਟੀ ਦਾ ਸੰਵਿਧਾਨ ਐਡਾ ਪੁਰਾਣਾ ਹੋਵੇ, ਇਤਿਹਾਸ ਐਡਾ ਪੁਰਾਣਾ ਹੋਵੇ ਔਰ ਉਸ ਪਾਰਟੀ ਨੇ ਬੜਾ ਵੱਡਾ ਯੋਗਦਾਨ ਪਾਇਆ ਹੋਵੇ ਦੇਸ਼ ਦੀ ਆਜ਼ਾਦੀ ਦੇ ਵਿੱਚ। ਪਾਰਟੀ ਕੀ ਹੁੰਦੀ? ਲੋਕਾਂ ਦਾ ਸਮੂਹ, ਜਨ ਸਮੂਹ ਹੁੰਦਾ, ਵਰਕਰਾਂ ਦਾ ਔਰ ਲੀਡਰਾਂ ਦਾ। ਅੱਜ ਉਹ ਜ਼ਿੰਮੇਵਾਰੀ ਉਹਨਾਂ ਦੇ ਮੋਢਿਆਂ ਤੇ ਆ, ਮੇਰੇ ਮੋਢਿਆਂ ਤੇ ਵੀ ਆ, ਵਰਕਰ ਦੇ ਮੋਢਿਆਂ ਤੇ ਵੀ ਆ, ਔਰ ਉਸ ਜ਼ਿੰਮੇਵਾਰੀ ਨੂੰ ਸਾਡਾ ਛੋਟੇ ਵਰਕਰ ਤੋਂ ਲੈ ਕੇ ਵੱਡਾ ਲੀਡਰ ਤਨਦੇਹੀ ਦੇ ਨਾਲ ਨਿਭਾਏਗਾ। ਤੁਸੀਂ 2-4 ਦਿਨ ਦੇ ਵਿੱਚ ਵੇਖ ਲਿਓ, ਸਾਰੇ ਆਪੋ ਆਪਣੀ ਜਗ੍ਹਾ ਤੇ ਕੰਮ ਕਰਨਗੇ ਔਰ ਇਹ ਸੀਟ ਜਿਹੜੀ ਹੈ ਪਰਮਾਤਮਾ ਨੇ ਚਾਹਿਆ ਤੇ ਲੋਕਾਂ ਦੀ ਸਹਿਮਤੀ ਦੇ ਨਾਲ ਵਧੀਆ ਤਰੀਕੇ ਨਾਲ ਜਿੱਤ ਕੇ ਦੇਵਾਂਗੇ।
ਮੌਜੂਦਾ ਜਿਹੜਾ ਸਿਨੈਰੀਓ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਪਾਸੇ ਪੰਜਾਬ ਦੇ ਮੌਜੂਦਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੋ ਆਮ ਆਦਮੀ ਪਾਰਟੀ ਵੱਲੋਂ ਉਤਾਰੇ ਗਏ ਮੈਦਾਨ 'ਚ, ਇੱਕ ਪਹਿਲਾਂ ਬੀਜੇਪੀ 'ਚ ਰਹਿ ਚੁੱਕੇ, ਹੁਣ ਮੌਜੂਦਾ ਸ਼੍ਰੋਮਣੀ ਅਕਾਲੀ ਦਲ 'ਚ ਨੇ, ਉਹ ਵੀ ਵਜ਼ੀਰ ਰਹਿ ਚੁੱਕੇ ਅਨਿਲ ਜੋਸ਼ੀ ਨੇ, ਔਰ ਤੀਸਰੇ ਭਾਰਤੀ ਜਨਤਾ ਪਾਰਟੀ ਵੱਲੋਂ ਤਰਨਜੀਤ ਸਿੰਘ ਸੰਧੂ, ਜਿਨ੍ਹਾਂ ਦੀ ਬਤੌਰ ਅੰਬੈਸਡਰ ਜਿਹੜੇ ਅਮਰੀਕਾ 'ਚ ਸੇਵਾਵਾਂ ਨਿਭਾ ਚੁੱਕੇ ਨੇ, ਇੱਕ ਵੱਡਾ ਨਾਮ ਜਿਹੜਾ ਐਕਸਟਰਨਲ ਅਫੇਅਰ ਦੇ ਵਿੱਚ ਦੇਖਿਆ ਜਾਂਦਾ ਹੈ, ਔਰ ਇਹ ਵੀ ਆਮ ਚਰਚਾ ਹੈ ਕਿ ਉਹ ਅਗਲੇ ਐਕਸਟਰਨਲ ਅਫੇਅਰ ਮਿਨਿਸਟਰ ਵੀ ਪੱਕੇ ਨੇ। ਤਾਂ ਇਹੋ ਜਿਹੇ ਚੋਣ ਸਿਨੈਰੀਓ 'ਚ Gurjeet Singh Aujla ਆਪਣੇ ਆਪ ਨੂੰ ਕਿੱਥੇ ਖੜਾ ਦੇਖਦੇ ਆ?
ਦੇਖੋ, ਮੇਰਾ ਮੰਨਣਾ ਹੈ ਕਿ ਹਰ ਪਾਰਟੀ ਆਪਣੇ ਵੱਲੋਂ ਅੱਛਾ ਉਮੀਦਵਾਰ ਉਤਾਰਨ ਦੀ ਕੋਸ਼ਿਸ਼ ਕਰਦੀ ਹੈ ਔਰ ਉਹ ਹੁਣ ਉਮੀਦਵਾਰ ਲੋਕਾਂ ਦੇ ਕਿੰਨਾ ਪਸੰਦ ਆਉਂਦਾ ਜਾਂ ਨਾ ਪਸੰਦ ਆਉਂਦਾ, ਇਹਦੇ ਲੋਕਾਂ ਨੇ ਤੈਅ ਕਰਨਾ ਹੈ। ਲੋਕਾਂ ਨੇ ਜਦੋਂ ਵੇਖਣਾ ਹੈ ਕਿ ਜਿਹੜਾ ਬੰਦਾ ਵੀ ਆਇਆ ਹੈ ਉਹਦਾ ਇਸ ਸ਼ਹਿਰ ਪ੍ਰਤੀ, ਇਸ ਖਿੱਤੇ ਪ੍ਰਤੀ, ਇਸ ਪੰਜਾਬ ਪ੍ਰਤੀ ਕੀ ਰਵੱਈਆ ਰਿਹਾ ਹੈ, ਉਹਦੀਆਂ ਜਿਹੜੀਆਂ ਕੀਤੀਆਂ ਸੇਵਾਵਾਂ ਨੇ, ਚਾਹੇ ਉਹ ਕੁਲਦੀਪ ਧਾਲੀਵਾਲ ਹੀ ਕਹਿ ਲਓ, ਉਹਨਾਂ ਦੇ 2 ਸਾਲ ਦਾ ਜਿਹੜਾ ਤਜਰਬਾ ਆ, ਉਹਨਾਂ ਨੇ 2 ਸਾਲ ਦੇ ਵਿੱਚ ਇੱਕ ਕੈਬਨਿਟ ਵਜ਼ੀਰ ਦੇ ਹੁੰਦਿਆਂ ਪੰਜਾਬ ਨੂੰ ਕਿੰਨਾ ਫਾਇਦਾ ਦਿੱਤਾ, ਕੀ ਕੀਤਾ ਉਹਨਾਂ ਨੇ, Amritsar ਦੇ ਵਿੱਚ ਜਿਹੜੇ ਹਲਕੇ ਨੇ ਖਾਸ ਕਰ ਉਹਨਾਂ ਦਾ ਕੀ ਖਿਆਲ ਰੱਖਿਆ, ਕੀ Amritsar ਦੇ ਸ਼ਹਿਰ ਦੇ ਵਿੱਚ ਜੋ ਹਾਲਾਤ ਨੇ ਲਾਅ ਐਂਡ ਆਰਡਰ ਨੂੰ ਲੈ ਕੇ ਜਾਂ ਕਾਰਪੋਰੇਸ਼ਨ ਦੇ ਨਾ ਚੁਣੇ ਹੋਣ ਕਰਕੇ, ਕੀ ਉਹਨਾਂ ਨੇ ਕਦੀ ਉਹੋ ਜਿਹੀ ਆਵਾਜ਼ ਰੱਖੀ ਵੀ ਆਪਾਂ ਨੂੰ ਕਾਰਪੋਰੇਸ਼ਨ ਚਾਹੀਦੀ ਹੈ, ਸਾਰਾ ਸ਼ਹਿਰ ਤੁਹਾਨੂੰ ਪਤਾ ਕੀ ਹਾਲਾਤ ਪਏ ਨੇ, ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ। ਇਸੇ ਤਰੀਕੇ ਨਾਲ ਜੋਸ਼ੀ ਸਾਹਿਬ ਨੇ ਅੱਛੇ ਨੇ, ਮੇਰੇ ਸਾਰਿਆਂ ਨਾਲ ਬਹੁਤ ਵਧੀਆ ਸੰਬੰਧ ਨੇ। ਮੈਂ ਨਿੱਜੀ ਤੌਰ ਤੇ ਗਲਤ ਨਹੀਂ ਕਰਦਾ, ਪਰ ਇੱਕ ਗੱਲ ਜ਼ਰੂਰ ਕਹੂੰਗਾ ਕਿ ਉਹਨਾਂ ਨੇ, ਉਹ ਕਹਿੰਦੇ ਕਿ ਮੈਂ ਡਿਵੈਲਪਮੈਂਟ ਵੀ ਬਹੁਤ ਕਰਾਈ, ਅੱਛੀ ਗੱਲ ਹੈ ਉਹਨਾਂ ਨੇ ਜਿਹੜੀ ਡਿਵੈਲਪਮੈਂਟ ਕਰਾਈ, ਸਾਡਾ ਫਰਜ਼ ਬਣਦਾ ਸੀ, ਚੁਣੇ ਇਸ ਕੰਮ ਲਈ ਜਾਂਦੇ ਹਾਂ। ਪਰ ਕਿਤੇ ਨਾ ਕਿਤੇ ਜਾ ਕੇ ਕੋਈ ਨਾ ਕੋਈ ਤੇ ਲੋਕਾਂ ਦੇ ਮਨ 'ਚ ਅਜਿਹੇ ਪ੍ਰਭਾਵ ਪਏ ਹੀ ਹੈ ਨਾ ਕਿ ਦੁਬਾਰਾ ਉਹਨਾਂ ਨੂੰ ਲੋਕ ਬਾਰ-ਬਾਰ ਖਲੋਣ ਦੇ ਬਾਵਜੂਦ ਵੀ ਮੌਕਾ ਨਹੀਂ ਦੇ ਰਹੇ। ਉਹਨੂੰ ਸਾਰਿਆਂ ਨੂੰ ਹੀ ਵਧਾਈ ਵੀ ਦਿੰਦਾ ਸੰਧੂ ਸਾਹਿਬ ਨੂੰ।
ਅੱਛਾ, ਧਾਲੀਵਾਲ ਸਾਹਿਬ ਕਹਿੰਦੇ ਆ ਕਿ ਅਸੀਂ 2 ਸਾਲ ਦੀਆਂ ਪ੍ਰਾਪਤੀਆਂ ਲੈ ਕੇ ਜਨਤਾ ਦੀ ਕਚਹਿਰੀ 'ਚ ਪਹੁੰਚੇ ਹਾਂ। ਔਜਲਾ ਸਾਹਿਬ ਇਹ ਦੱਸਣ ਕਿ 2 ਸਾਲ, ਪਿਛਲੇ 5 ਸਾਲ ਦੇ, 7 ਸਾਲ ਦੀ ਪ੍ਰਾਪਤੀ ਕੀ ਹੈ, ਕਿਹੜੀ ਇੰਡਸਟਰੀ ਇੱਥੇ ਲੈ ਕੇ ਆਏ ਹੈ, ਕਿਹੜੇ ਰੋਜ਼ਗਾਰ ਦੇ ਮੌਕੇ ਪੈਦਾ ਕੀਤੇ ਹੈ ਜਾਂ ਕੀ ਖਾਸ ਪ੍ਰਾਪਤੀ ਉਹ ਗਿਣਦੇ ਆ? ਤੁਸੀਂ ਕੀ ਪ੍ਰਾਪਤੀ ਲੈ ਕੇ ਜਨਤਾ ਦੀ ਕਚਹਿਰੀ 'ਚ ਆਓਗੇ? ਪਲੱਸ ਜਿਹੜਾ ਪ੍ਰਾਪਤੀਆਂ ਦਾ, ਜਿਹੜਾ ਵਿਕਾਸ ਦਾ ਦਾਅਵਾ ਧਾਲੀਵਾਲ ਸਾਹਿਬ ਕਰ ਰਹੇ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੇਰਾ ਮੰਨਣਾ ਇਹ ਹੈ ਕਿ ਧਾਰੀਵਾਲ ਸਾਹਿਬ ਇੱਥੋਂ ਦੇ ਜੰਮਪਲ ਨੇ, ਜੇ ਏਡੇ ਜ਼ਿੰਮੇਵਾਰ ਬੰਦੇ ਹੋ ਕੇ ਉਹਨਾਂ ਨੂੰ ਕੰਮ ਨਹੀਂ ਦਿਖਦੇ ਤੇ ਉਹਨਾਂ ਨੂੰ ਕੀ ਕੀਤਾ ਜਾ ਸਕਦਾ? ਉਹ ਫਿਰ ਇਹਦਾ ਮਤਲਬ ਲੋਕਾਂ ਦੇ ਦੁੱਖ ਤਕਲੀਫ ਵੀ ਉਹਨਾਂ ਨੂੰ ਨਹੀਂ ਦੱਸਣਗੇ। ਮੈਂ ਇੱਕ ਛੋਟੀ ਜਿਹੀ ਚੀਜ਼ ਦੱਸ ਦਿੰਦਾ, ਧਾਰੀਵਾਲ ਸਾਹਿਬ ਨੂੰ ਇਹ ਪੁੱਛੋ ਵੀ ਜਦੋਂ ਤੁਸੀਂ ਇਸ ਹਲਕੇ 'ਚ ਕੰਮ ਕਰਦੇ ਹੋ ਤੇ Amritsar ਤੋਂ ਅਜਨਾਲੇ ਕਿੰਨੇ ਟਾਈਮ 'ਚ ਜਾਂਦੇ ਹੋ ਤੇ ਕਿੰਨੇ ਟੋਇਆਂ 'ਚ ਗੱਡੀ ਵੱਜਦੀ ਸੀ ਤੁਹਾਡੀ? ਅੱਜ ਜਿਹੜੀ ਸੜਕ ਤੇ ਜਾਂਦੇ ਜੇ ਇੱਥੋਂ ਲੈ ਕੇ ਰਮਦਾਸ ਤੱਕ, ਇਹ ਤੇ ਇੱਕ ਹੀ ਮੈਂ ਦੱਸ ਰਿਹਾ ਜੀ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਉਸ ਤੋਂ ਬਾਹਰ ਜਾਣਾ ਨਹੀਂ, ਅਜਨਾਲੇ ਤੋਂ ਬਾਹਰ। ਉਹ ਕੈਬਨਿਟ ਵਜ਼ੀਰ ਸਿਰਫ ਅਜਨਾਲੇ ਹਲਕੇ ਦੇ ਨੇ, ਉਸ ਤੋਂ ਬਾਹਰ ਨਹੀਂ ਜਾਂਦੇ ਉਹ ਕਿਤੇ ਵੀ, ਕਿਉਂਕਿ ਵੱਡੀ ਜ਼ਿੰਮੇਵਾਰੀ ਹੁੰਦੀ, ਤੁਹਾਨੂੰ ਪੰਜਾਬ ਪ੍ਰਤੀ ਜ਼ਿੰਮੇਵਾਰੀ ਨਿਭਾਉਣੀ ਪੈਂਦੀ ਹੈ। ਸੋ ਉਹ ਇੰਨਾ ਹੀ ਉਹਨਾਂ ਨੂੰ ਦੱਸ ਦਿੰਦਾ ਕਿ ਤੁਸੀਂ ਆਪਣਾ ਨੋਟ ਟਾਈਮ ਉਦੋਂ ਦਾ ਕੱਢ ਲਿਓ ਤੇ ਅੱਜ ਦਾ ਕੱਢ ਲਿਓ, ਇਹ ਤੁਹਾਡੇ ਦਾਸ ਦਾ ਹੀ ਕੀਤਾ ਹੋਇਆ ਕੰਮ ਹੈ। ਬਾਕੀ ਜਦੋਂ ਕਿਤੇ ਫਲਾਈਟ ਲੈਣੀ ਹੋਊਗੀ ਇੰਗਲੈਂਡ ਦੀ, ਉਹ ਵੀ ਤੁਹਾਨੂੰ ਦੱਸ ਦਿਆਂ ਕਿ ਇੱਥੋਂ ਚੱਲਦੀ ਹੈ ਕਿ ਅਮਰੀਕਾ ਦੀਆਂ ਫਲਾਈਟਾਂ ਦਿੱਲੀਓਂ ਲੈਂਦੇ ਹੋ, ਇੱਥੋਂ ਵਾਇਆ ਤੁਸੀਂ ਜਾ ਸਕਦੇ ਜੇ।
ਅੱਛਾ, ਇਹਦੇ ਪਿੱਛੇ ਪਾਰਟੀ ਦੀ ਕੀ ਮਨਸ਼ਾ ਜਿਹੜੇ ਕੈਬਨਿਟ ਮੰਤਰੀਆਂ ਨੂੰ ਉਤਾਰਿਆ ਗਿਆ ਮੈਦਾਨ 'ਚ ਪੰਜ?
ਔਰ ਇਹਦਾ ਮਤਲਬ ਹੈ ਉਹ ਪਾਰਟੀ ਕਿਤੇ ਨਾ ਕਿਤੇ ਕਮਜ਼ੋਰ ਹੋਈ ਹੈ ਪਾਰਟੀ।
ਉਮੀਦਵਾਰ ਨਹੀਂ ਲੱਭੇ।
ਦੇਖੋ, ਉਹਨਾਂ ਦਾ ਮੰਨਣਾ ਸੀ ਚੰਗੇ ਅਸੀਂ ਮਤਲਬ ਜਿਹੜੇ ਇਹ ਪੁਸ਼ਤੈਨੀ ਜਿਹੜੇ ਪਰਿਵਾਰ ਅਸੀਂ ਉਹੋ ਜਿਹੇ ਨਹੀਂ ਕਰਾਂਗੇ, ਅਸੀਂ ਨਵੇਂ ਘਰਾਂ ਦੇ ਮੁੰਡਿਆਂ ਨੂੰ ਮੌਕਾ ਦੇਵਾਂਗੇ। ਇਹਦਾ ਮਤਲਬ ਪਾਰਟੀ ਕਮਜ਼ੋਰ ਹੋ ਗਈ ਹੈ ਕਿ ਪਾਰਟੀ ਦੇ ਨਾਂ ਦੇ ਉੱਤੇ ਲੋਕ ਜਿੱਤੇ ਸੀ, ਹੁਣ ਬੰਦੇ ਦੇ ਨਾਂ ਦੇ ਉੱਤੇ ਪਾਰਟੀ ਜਿਤਾਉਣਾ ਚਾਹੁੰਦੀ ਹੈ। ਸੋ ਉਹ ਆਪਣੀ ਹੀ ਗੱਲ ਦੇ ਉੱਤੇ ਫਿੱਕੇ ਪੈ ਰਹੇ ਨੇ। ਜਿਹੜੀ ਗੱਲ ਉਹਨਾਂ ਕੀਤੀ ਸੀ ਉਹ ਅੱਜ ਉਹਨਾਂ ਦੇ ਵਰਕਰ ਉਹਨਾਂ ਨੂੰ ਸਵਾਲ ਪੁੱਛਦੇ ਨੇ। ਸੋ ਮੈਂ ਸਾਰਿਆਂ ਨੂੰ ਹੀ ਕਹੂੰਗਾ ਵੀ ਆਪਾਂ ਸਾਰਥਕ ਤਰੀਕੇ ਦੇ ਨਾਲ ਆਪਾਂ ਕੰਮ ਕਰੀਏ, ਗੱਲ ਕਰੀਏ, ਤੇ ਫਿਰ ਜਿਹੜੇ ਜਿਹੜੇ ਸਵਾਲ ਹੈ ਤੁਹਾਡੇ, ਅਸੀਂ ਸਵਾਲ ਤੋਂ ਕਿਤੇ ਨਹੀਂ ਭੱਜਦੇ, ਜਿੱਥੇ ਕਹਿਣਗੇ, ਜਦੋਂ ਕਹਿਣਗੇ, ਆਪਾਂ ਬਹਿ ਕੇ ਗੱਲਬਾਤ ਕਰ ਸਕਦੇ।
ਭਾਜਪਾ ਦਾ ਨਾਰਾ 400 ਪਾਰ, ਕਿਸ ਤਰ੍ਹਾਂ ਦੇਖਦੇ ਹੋ ਉਸ ਨਾਰੇ?
ਦੇਖੋ, ਉਹਨਾਂ ਦਾ ਨਾਅਰਾ ਇਹ ਨਹੀਂ ਕਿ ਨਾਅਰੇ ਦੇ ਪਿੱਛੇ ਉਹਨਾਂ ਦਾ ਮਕਸਦ ਕੁਝ ਹੋਰ ਹੈ। ਉਹ ਕਨਸਟੀਟਿਊਸ਼ਨ ਨੂੰ ਖਤਮ ਕਰਨਾ ਚਾਹੁੰਦੀ, ਸੰਵਿਧਾਨ ਨੂੰ। ਅੱਜ ਲੋੜ ਹੈ ਸੰਵਿਧਾਨ ਨੂੰ ਬਚਾਉਣ ਦੀ। ਮੇਰਾ ਨਹੀਂ ਖਿਆਲ ਉਹ 100 ਪਾਰ ਵੀ ਟੱਪਣਗੇ। ਤੁਸੀਂ ਅੱਜ ਮੈਂ ਦਿੱਲੀ ਰਿਹਾ ਹਾਂ 4 ਦਿਨ, ਤੁਸੀਂ ਅਲੱਗ-ਅਲੱਗ ਇਲਾਕਿਆਂ 'ਚ ਗੱਲ ਹੋਈ ਹੈ, ਮਤਲਬ ਇਹਨਾਂ ਦੇ ਖੁਦ ਦੇ ਲੀਡਰ ਵੀ ਇਹ ਗੱਲ ਮੰਨਣ ਨੂੰ ਤਿਆਰ ਹੋ ਗਏ ਕਿ ਲੋਕਾਂ 'ਚ ਬਹੁਤ ਗੁੱਸਾ ਹੈ, ਕਿਉਂਕਿ ਕਨਸਟੀਟਿਊਸ਼ਨ ਦਾ ਜਿਸ ਤਰੀਕੇ ਨਾਲ ਇਸ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਆਪਾਂ ਨੂੰ ਅਧਿਕਾਰ ਦਿੱਤੇ, ਜਿਸ ਤਰੀਕੇ ਨਾਲ ਉਹਨਾਂ ਨੇ ਲਤਾੜਿਆ ਇਸ ਚੀਜ਼ ਨੂੰ, ਅੱਜ ਚੁਣਿਆ ਹੋਇਆ ਨੁਮਾਇੰਦੇ ਦਾ ਕੋਈ ਮੁੱਲ ਨਹੀਂ ਰਹਿ ਗਿਆ। ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਅੰਦਰ ਈਡੀ ਦੇ ਨਾਲ ਪ੍ਰੈਸ਼ਰ ਪਾ ਕੇ ਈਡੀ ਰੇਡ ਕਰਦੀ ਹੈ, ਉਹ ਬੀਫ ਕੰਪਨੀਆਂ ਜਿਹੜੀਆਂ ਨੇ ਇਹਨਾਂ ਨੂੰ ਚੰਦਾ ਦਿੰਦੀਆਂ ਨੇ, ਉਹ ਚਾਈਨਾ ਦੀਆਂ ਕੰਪਨੀਆਂ ਚੰਦਾ ਦੇ ਰਹੀਆਂ, ਜਿਹੜਾ ਚਾਈਨਾ ਸਾਡੇ ਦੇਸ਼ 'ਚ ਆ ਗਿਆ, ਉਹ ਪਾਕਿਸਤਾਨ ਦੀਆਂ ਕੰਪਨੀਆਂ ਇਹਨਾਂ ਨੂੰ ਚੰਦਾ ਦੇ ਰਹੀਆਂ ਨੇ ਇਲੈਕਟਰਲ ਬੌਂਡ ਦੇ ਨਾਂ ਦੇ ਉੱਤੇ। ਸੋ ਕੀ ਹੋ ਰਿਹਾ? ਇੰਨੀ ਵੱਡੀ ਕਰਪਸ਼ਨ। ਔਰ ਜਿਹੜਾ MSME ਸਭ ਤੋਂ ਵੱਡਾ ਜਿਹੜਾ ਇਸ ਵੇਲੇ ਦੁੱਖ ਦਾ ਕੰਮ ਆ, ਕਿਉਂਕਿ ਭਾਜਪਾ ਗਿਣੀ ਜਾਂਦੀ ਸੀ ਕਿ ਵਪਾਰੀ, ਜਿਹੜੇ ਛੋਟਾ ਵਪਾਰੀ ਹੈ, ਦੁਕਾਨਦਾਰ, ਉਹਨਾਂ ਦੀ ਪਾਰਟੀ ਹੈ, ਪਰ ਅੱਜ MSME ਜਿਹੜਾ ਆ ਉਹਨੂੰ ਇੱਕ ਚੋਰ ਦੀ ਤਰ੍ਹਾਂ ਸਾਬਤ ਕਰ ਦਿੱਤਾ। ਅੱਜ ਲੋਕਾਂ ਦਾ ਵਪਾਰ ਜਿਹੜਾ ਇਹਨਾਂ ਖਤਮ ਕਰ ਦਿੱਤਾ ਆ। 45 ਦਿਨ ਦੇ ਵਿੱਚ ਤੁਸੀਂ ਵਾਪਸੀ ਕਰੋ, ਜਿਹੜੇ ਬਿੱਲ ਕਲੀਅਰ ਕਰੋ, ਨਹੀਂ ਤਾਂ ਤੁਹਾਡੀ ਇਨਕਮ ਟੈਕਸ ਬਣਾ ਦਿਆਂਗੇ। ਦੱਸੋ, ਛੋਟਾ ਵਪਾਰੀ ਜਿਹੜਾ ਇੱਕ ਮਾਣ ਕਰਦਾ ਸੀ ਆਪਣੇ ਵਪਾਰ ਤੇ, ਅੱਜ ਉਹਨੂੰ ਲੇਬਰ ਬਣਾ ਕੇ ਰੱਖ ਦਿੱਤਾ ਇਹਨਾਂ ਨੇ। ਸੋ ਕਿਤੇ ਨਾ ਕਿਤੇ ਭਾਜਪਾ ਦਾ ਜਿਹੜਾ ਵਰਗੀਕਰਨ ਦਾ ਏਜੰਡਾ, ਧਰਮ ਦਾ ਏਜੰਡਾ, ਉਹ ਅੱਜ ਨੰਗਾ ਹੋ ਗਿਆ।
Amritsar ਲੋਕ ਸਭਾ ਸੀਟ ਲਈ ਕਾਂਗਰਸ ਪਾਰਟੀ ਦੇ ਉਮੀਦਵਾਰ Gurjeet Singh Aujla ਜੋ ਟਿਕਟ ਮਿਲਣ ਤੋਂ ਬਾਅਦ ਪਹਿਲੀ ਵਾਰ ਸ੍ਰੀ Amritsar ਸਾਹਿਬ ਪਹੁੰਚੇ ਨੇ, ਜਿੱਥੇ ਪਿਛਲੇ 7 ਸਾਲ, ਕਿਉਂਕਿ 2017 ਚ ਪਹਿਲੀ ਵਾਰ ਲੋਕ ਸਭਾ 'ਚ ਪਹੁੰਚੇ ਸਨ, ਉਪਚੋਣ ਹੋਈ ਸੀ ਔਰ ਉਸ ਤੋਂ ਬਾਅਦ 2019 ਚ ਪਾਰਟੀ ਵੱਲੋਂ ਮੁੜ ਤੋਂ ਭਰੋਸਾ ਪ੍ਰਗਟਾਇਆ ਗਿਆ ਔਰ ਲਗਾਤਾਰ ਤੀਸਰੀ ਵਾਰ ਟਿਕਟ ਹਾਸਲ ਹੋਈ ਹੈ। ਆਪਣੀਆਂ 7 ਸਾਲ ਦੀਆਂ ਪ੍ਰਾਪਤੀਆਂ ਗਿਣਾਈਆਂ, ਵਿਰੋਧੀਆਂ ਦੀਆਂ ਨਾਕਾਮੀਆਂ ਗਿਣਾਈਆਂ। ਹੁਣ ਚਾਰ ਉਮੀਦਵਾਰ ਮੈਦਾਨ 'ਚ ਨੇ ਮੁੱਖ ਤੌਰ ਤੇ। ਉਹ ਦੇਖਣ ਵਾਲੀ ਗੱਲ ਇਹ ਕਿਸ ਦੀ ਰੇਲ ਗੱਡੀ ਜਿਹੜੀ ਹੈ ਉਹ ਦਿੱਲੀ ਸਟੇਸ਼ਨ ਤੇ ਪਹੁੰਚਦੀ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Amritsar.